ਭੈਣ ਆ, ਮੇਰਾ ਨਾਮ ਅੰਜੂ ਹੈ। ਮੇਰਾ ਬ੍ਰਦਰ ਹੈ ਰਜੀਵ ਚਿੰਟੂ, ਤੇ ਅੱਜ ਬਾਥਰੂਮ 'ਚ ਗਿਰ ਗਿਆ ਸੀ। ਮੈਨੂੰ ਨਹੀਂ ਪਤਾ।
ਸਾਨੂੰ ਨਹੀਂ ਪਤਾ ਕੀ ਹੋਇਆ, ਕੀ ਨਹੀਂ ਹੋਇਆ। ਅਸੀਂ ਘਰ ਹੈ ਹੀ ਨਹੀਂ ਸੀਗੇ।
ਉਹਨੂੰ ਡਾਕਟਰ ਹਸਪੀਟਲ ਲੈ ਕੇ ਗਏ।
ਹਸਪੀਟਲ ਵਾਲਿਆਂ ਨੇ ਜਵਾਬ ਦਿੱਤਾ ਜੀ। ਸਾਨੂੰ ਨਹੀਂ ਪਤਾ ਉਹਦੇ ਨਾਲ ਕੀ ਹੋਇਆ, ਕੀ ਨਹੀਂ ਹੋਇਆ। ਸਾਨੂੰ ਤਾਂ ਬਾਥਰੂਮ 'ਚ ਹੀ ਡਿੱਗਿਆ ਹੋਇਆ ਮਿਲਿਆ ਔਰ ਉਹਦੇ ਨੱਕ ਤੇ ਚੋਟ ਲੱਗੀ ਸੀ। ਕਹਿੰਦੇ ਨੱਕ ਦੀ ਨਾੜੀ ਬਲੌਕ ਹੋਣ ਕਰਕੇ ਸਾਹ ਨਹੀਂ ਆਇਆ ਉਹਨੂੰ, ਬਸ।
ਅੱਜ ਸੋਸ਼ਲ ਮੀਡੀਆ ਤੇ ਜਾਂ ਕਈ ਹੋਰ ਮੀਡੀਆ ਸੰਸਥਾਵਾਂ ਤੇ ਖਬਰ ਚੱਲ ਰਹੀ ਹੈ ਕਿ ਇੱਕ ਡਿਵੀਜ਼ਨ ਨੰਬਰ ਤਿੰਨ ਦੇ ਵਿੱਚ ਇੱਕ ਸਤਾਈ ਸਾਲ ਦੇ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋਈ ਹੈ। ਇਸ ਸੰਬੰਧੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਡਿਵੀਜ਼ਨ ਨੰਬਰ ਤਿੰਨ ਦੇ ਏਰੀਆ ਦੇ ਵਿੱਚ ਇੱਕ ਅਹ, ਰਜੀਵ ਕੁਮਾਰ ਉਰਫ ਚਿੰਟੂ ਚਿੰਟੂ ਨਾਂ ਦਾ ਲੜਕਾ ਹੈ। ਇਹ ਵੈਸੇ ਤੱਕ ਇੱਕ ਮੀਟ ਦਾ, ਚਿਕਨ ਦਾ ਕੰਮ ਕਰ- ਕਰ- ਕਰਦਾ ਸੀਗਾ। ਇਹ ਜਦੋਂ ਕੱਲ੍ਹ ਘਰ ਆਇਆ ਆਪਣੇ, ਤੇ ਘਰ ਆ ਕੇ ਇਹ ਬਾਥਰੂਮ ਦੇ ਵਿੱਚ ਡਿੱਗ ਪਿਆ ਤੇ ਇਹਦੀ ਸੂਚਨਾ ਜਦੋਂ ਪੁਲਿਸ ਨੂੰ ਦਿੱਤੀ, ਪੁਲਿਸ ਮੌਕੇ ਤੇ ਪਹੁੰਚੀ। ਪੁਲਿਸ ਨੇ ਡੈੱਡ ਬੋਡੀ ਨੂੰ ਕਬਜ਼ੇ 'ਚ ਲੈ ਕੇ ਜਿਹੜੀ ਬਣਦੀ ਕਾਰਵਾਈ ਸੀ ਇੱਕ 194 ਬੀਐਨਐਸਐਸ ਦੀ, ਉਹ ਅਮਲ ਵਿੱਚ ਲਿਆਂਦੀ ਤੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਤੇ ਹੁਣ ਇਸ ਬਾਰੇ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਕਈ ਨਿਊਜ਼ਪੇਪਰ ਦੇ ਵਿੱਚ ਜਾਂ ਮੀਡੀਆ ਦੇ ਵਿੱਚ, ਪ੍ਰਿੰਟਡ ਮੀਡੀਆ ਦੇ ਵਿੱਚ ਜਾਂ ਯੂਟਿਊਬਰ ਵਾਲਿਆਂ ਨੇ ਜਿਹੜੀ ਖਬਰ ਲਾਈ ਹੈ, ਖਬਰ ਚਲਾ ਰਹੇ ਨੇ ਕਿ ਇਸ ਲੜਕੇ ਦੀ ਜਿਹੜੀ ਮੌਤ ਹੈ ਉਹ ਨਸ਼ੇ ਦੀ ਓਵਰਡੋਜ਼ ਨਾਲ ਹੋਈ ਹੈ, ਇਸ ਵਿੱਚ ਫਿਲਹਾਲ ਕੋਈ ਇਦਾਂ ਦੀ ਗੱਲ ਨਹੀਂ ਸਾਹਮਣੇ ਆਈ, ਕਿਉਂਕਿ ਉਹਦੇ ਘਰਦਿਆਂ ਨਾਲ ਵੀ ਮਿਲਿਆ ਗਿਆ ਜਾਤੀ ਤੌਰ ਤੇ ਜਾ ਕੇ, ਵਨ ਟੂ ਵਨ ਉਹਨਾਂ ਨਾਲ ਵੀ ਗੱਲ ਕੀਤੀ ਗਈ, ਜਿਨ੍ਹਾਂ ਨੇ ਇਹ ਦੱਸਿਆ ਹੈ ਕਿ ਇਹ ਲੜਕਾ ਸ਼ਰਾਬ ਜ਼ਰੂਰ ਪੀਂਦਾ ਸੀ। ਮੇਰੀ ਸਾਰੇ ਮੀਡੀਆ ਕਰਮੀਆਂ ਨੂੰ ਇਹ ਬੇਨਤੀ ਹੈ ਕਿ ਜਦੋਂ ਵੀ ਕੋਈ ਘਟਨਾ ਕਿਸੇ ਵੀ ਏਰੀਏ 'ਚ ਵਾਪਰਦੀ ਹੈ, ਤੁਹਾਡੀ ਡਿਊਟੀ ਤਾਂ ਹੈ ਹੀ ਹੈ ਕਿ ਇਹ ਤੁਸੀਂ ਜਿਹੜੀ ਘਟਨਾ ਨੂੰ ਜਨਤਾ ਦੇ ਸਾਹਮਣੇ ਆਪਣੇ ਪ੍ਰਿੰਟਡ ਜਾਂ ਸ- ਜਿਹੜੀ ਇਲੈਕਟ੍ਰੋਨਿਕ ਮੀਡੀਆ ਲਈ ਲੈ ਕੇ ਆਉਣਾ, ਲੇਕਿਨ ਜਿਹੜਾ ਉਹਦਾ ਸੱਚ ਜਾਣਨ ਵਾਸਤੇ, ਉਹਦੀ ਪਿਛਲੀ ਸੱਚਾਈ ਕੀ ਹੈ, ਉਸ ਵਾਸਤੇ ਜਿਹੜਾ ਕੰਸਰਨਡ ਡਿਪਾਰਟਮੈਂਟ, ਚਾਹੇ ਉਹ ਪੁਲਿਸ ਡਿਪਾਰਟਮੈਂਟ ਹੈ, ਚਾਹੇ ਕੋਈ ਹੋਰ ਡਿਪਾਰਟਮੈਂਟ ਹੈਗਾ, ਉਹਦਾ ਵਰਸ਼ਨ ਜ਼ਰੂਰ ਲਵੋ। ਤੁਸੀਂ ਸਿਰਫ ਆਪਣਾ ਪੱਖ ਪੇਸ਼ ਕਰ ਦਿੰਦੇ ਹੋ, ਜਿਸ ਨਾਲ ਜਿਹੜੀ ਖਬਰ ਉਹ ਗਲਤ ਤਰੀਕੇ ਨਾਲ ਸਮਾਜ ਦੇ ਵਿੱਚ ਜਾਂਦੀ ਹੈ ਤੇ ਉਹਦਾ ਜਿਹੜਾ ਇੰਪੈਕਟ ਹੈ ਉਹ ਬਹੁਤ ਗਲਤ ਹੁੰਦਾ ਹੈ। ਇਹ ਪਹਿਲਾਂ ਵੀ ਤੁਹਾਨੂੰ ਕਈ ਵਾਰੀ ਬੇਨਤੀ ਕੀਤੀ ਜਾ ਚੁੱਕੀ, ਮੈਂ ਤੁਹਾਨੂੰ ਦੁਬਾਰਾ ਫਿਰ ਬੇਨਤੀ ਕਰਦਾ ਕਿ ਜਦੋਂ ਵੀ ਕੋਈ ਘਟਨਾ ਵਾਪਰਦੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਹੈ, ਤੇ ਸੰਬੰਧਿਤ ਮਹਿਕਮੇ ਨਾਲ, ਜੇ ਸਾਡੇ ਮਹਿਕਮੇ ਦੀ ਹੈ ਤਾਂ ਸਾਡੇ ਮਹਿਕਮੇ ਦੇ ਕਿਸੇ ਸੀਨੀਅਰ ਪੁਲਿਸ ਅਧਿਕਾਰੀ ਦੀ, ਉਹਨਾਂ ਦਾ ਵਰਸ਼ਨ ਜ਼ਰੂਰ ਲਵੋ ਕਿ ਇਹਦੇ ਵਿੱਚ ਅਸਲ ਗੱਲ ਕੀ ਹੈ, ਕਿਉਂਕਿ ਅਸਲ ਜਾਣਕਾਰੀ ਜਨਤਾ ਤੱਕ ਪਹੁੰਚੂਗੀ, ਉਹਦਾ ਸਮਾਜ ਦਾ ਬਹੁਤ ਭਲਾ ਹੋਊਗਾ। ਜੈ ਹਿੰਦ ਜੀ।